ਕਵੀ ਮੰਚ ਰਜਿਸਟਰਡ ਮੋਹਾਲੀ ਤੇ ਵਿਸ਼ਵ ਪੰਜਾਬੀ ਸਾਹਿਤ ਵਿਚਾਰ ਮੰਚ ਰਜਿਸਟਰਡ ਮੋਹਾਲੀ ਵੱਲੋਂ ਅੱਜ ਸਨਮਾਨ ਸਮਾਰੋਹ ਤੇ ਕਵੀ ਦਰਬਾਰ ਰੱਖਿਆ ਗਿਆ। ਆਪਾਂ ਲਗਾਤਾਰ ਚੰਡੀਗੜ੍ਹ ਦੇ ਵਿੱਚ ਵੱਖੋ-ਵੱਖ ਅਜਿਹੇ ਸਮਾਗਮਾਂ 'ਚ ਸ਼ਿਰਕਤ ਕਰਦੇ ਰਹਿੰਦੇ ਹਾਂ, ਜਿੱਥੇ ਕਵੀ ਦਰਬਾਰ, ਸੈਮੀਨਾਰ, ਵਿਚਾਰ ਚਰਚਾ, ਕਿਤਾਬ ਲੋਕ ਅਰਪਣ। ਪਰ ਕੁਝ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਧਰਤੀ ਹੇਠਲੇ ਬਲਦ ਹੁੰਦੀਆਂ ਨੇ, ਜਿਨ੍ਹਾਂ ਨੇ ਆਪਣੇ ਸਿਰਾਂ ਤੇ ਬੋਝ ਚੱਕਿਆ ਹੁੰਦਾ ਹੈ, ਪਰ ਉਹ ਕਦੇ ਇਹ ਕਹਿੰਦੇ ਨਹੀਂ ਕਿ ਕਿ ਹਾਂ ਅਸੀਂ ਕੋਈ ਸਮਾਜ ਦਾ ਬੋਝ ਚੱਕ ਕੇ ਆਪਣੀ ਡਿਊਟੀ ਨਿਭਾ ਰਹੇ ਹਾਂ। ਫਿਰ ਅਜਿਹਾ ਸ਼ਖਸੀਅਤਾਂ ਨੂੰ ਸੰਭਾਲਣਾ, ਮਾਣ ਦੇਣਾ, ਤਾਣ ਦੇਣਾ, ਉਹ ਕੁਝ ਉੱਚੀ ਸੁੱਚੀ ਸੋਚ ਵਰਗੀਆਂ ਸੰਸਥਾਵਾਂ ਦੇ ਹਿੱਸੇ ਆਉਂਦਾ, ਜਿਹੜਾ ਅੱਜ ਕਵੀ ਮੰਚ ਤੇ ਵਿਸ਼ਵ ਪੰਜਾਬੀ ਸਾਹਿਤ ਦੇ ਹਿੱਸੇ ਆਇਆ। ਤੁਸੀਂ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਕਾਜ ਰਚਾਇਆ, ਕਿਉਂਕਿ ਅੱਜ ਅਜੈਬ ਸਿੰਘ ਔਜਲਾ ਜੀ, ਇਹਨਾਂ ਨਾਲ ਮੇਰਾ ਤਾਂ ਦੋਹਰਾ ਰਿਸ਼ਤਾ, ਇੱਕ ਤਾਂ ਅਸੀਂ ਇੱਕੋ ਕਿੱਤੇ ਤੋਂ ਆ, ਇੱਕੋ ਪੇਸ਼ੇ ਤੋਂ ਆ, ਇਹ ਵੀ ਪੱਤਰਕਾਰ ਨੇ, ਮੈਂ ਵੀ ਪੱਤਰਕਾਰ ਆ। ਦੂਸਰਾ ਰਿਸ਼ਤਾ ਇਹ ਹੈ ਕਿ ਅਸੀਂ ਇੱਕ ਅਦਾਰੇ ਤੋਂ ਆ। ਮੇਰੀ ਪੱਤਰਕਾਰਤਾ ਦੀ ਸ਼ੁਰੂਆਤ ਅਜੀਤ ਤੋਂ ਸੀ ਤੇ ਹੁਣ ਤੱਕ ਅਜੀਤ ਨਾਲ ਨਿਭੇ ਆਉਂਦੇ ਨੇ, ਕਿਉਂਕਿ ਅਖਬਾਰਾਂ, ਚੈਨਲ, ਟੀਵੀ ਬਹੁਤ ਨੇ, ਪਰ ਇਹ ਸੱਚ ਜਾਣਿਓ, ਜੇ ਇੱਜ਼ਤ ਕਿਤੇ ਸਭ ਤੋਂ ਵੱਧ ਮਿਲਦੀ ਹੈ ਤਾਂ ਅਜੀਤ 'ਚ ਮਿਲਦੀ ਹੈ। ਇਸ ਗੱਲ ਦਾ ਭਾਜੀ ਮੇਰੇ ਨਾਲੋਂ ਵੱਧ ਜਾਣਦੇ ਨੇ। ਇਸ ਲਈ ਔਜਲਾ ਸਾਹਿਬ ਨੂੰ ਜੀਵਨ ਭਰ ਦੇ ਸਨਮਾਨ ਲਈ ਚੁਣਨਾ ਇਹ ਸਾਡਾ ਮਾਣ ਹੋਣ ਬਰਾਬਰ ਹੈ। ਬਹੁਤ ਬਹੁਤ ਵਧਾਈ ਔਜਲਾ ਸਾਹਿਬ ਤੁਹਾਨੂੰ। ਇਸੇ ਵਿੱਚ ਸਾਡੇ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਸਾਹਿਬ ਨੂੰ ਅੱਜ ਵਿਸ਼ੇਸ਼ ਸਾਹਿਤਕ ਪੱਤਰਕਾਰੀ ਅਵਾਰਡ ਦਿੱਤਾ ਜਾਣਾ। ਚਿੱਲਾ ਸਾਹਿਬ, ਪੱਤਰਕਾਰੀ ਕਈ ਖੇਤਰਾਂ ਦੀ ਹੁੰਦੀ ਆ, ਪਰ ਉਸ ਦੇ ਵਿੱਚ ਸਹਿਜਤਾ ਭਰਨੀ, ਸਾਹਿਤਪਣ ਭਰਨਾ, ਇਹ ਕੁਝ ਵਿਲੱਖਣਾਂ ਦੇ ਹਿੱਸੇ ਆਉਂਦਾ ਜਿਹੜਾ ਤੁਹਾਡੇ ਹਿੱਸੇ ਆਇਆ। ਪੁਲਿਸ ਵਾਲੇ ਤਾਂ ਬਹੁਤ ਹੁੰਦੇ ਨੇ, ਪਰ ਉਹਨਾਂ 'ਚ ਨਰਮ ਦਿਲ ਪੁਲਿਸ ਵਾਲੇ ਹੋਣਾ ਬਹੁਤ ਔਖਾ। ਸੋ ਉਸੇ ਤਰ੍ਹਾਂ ਪੱਤਰਕਾਰ ਬਹੁਤ ਨੇ, ਪਰ ਸਾਹਿਤਕ ਪੱਤਰਕਾਰ ਹੋਣਾ ਬਹੁਤ ਔਖਾ। ਇਸ ਲਈ ਤੁਹਾਡੇ ਹਿੱਸੇ ਉਹ ਸ਼ਬਦ ਆਏ ਨੇ, ਤੁਹਾਨੂੰ ਬਹੁਤ ਬਹੁਤ ਵਧਾਈ। ਸੁਰਜੀਤ ਸੁਮਨ ਜੀ, ਜਿਨ੍ਹਾਂ ਨੂੰ ਅੱਜ ਸਾਹਿਤਕ ਪੱਤਰਕਾਰੀ ਦੀ ਸੱਜਰੀ ਉਮੀਦ ਅਵਾਰਡ ਦਿੱਤਾ ਜਾਣਾ ਹੈ। ਸੱਜਰੀ ਉਮੀਦ ਤੋਂ ਮਤਲਬ ਹੁੰਦਾ ਹੈ ਕਿ ਜਦੋਂ ਸੂਰਜ ਚੜ੍ਹ ਰਿਹਾ ਹੋਵੇ ਤਦ ਉਹਦੀ ਲੋ ਦਾ ਆਨੰਦ ਲਿਆ ਜਾਂਦਾ ਹੈ, ਤੇ ਉਹ ਸੱਜਣ ਨੇ ਜਿਹੜੇ ਕੋਸਾ ਕੋਸਾ ਨਿੱਘ ਦਿੰਦੇ ਨੇ ਜਦੋਂ ਮਿਲਦੇ ਨੇ। ਤੇ ਸੋਚੋ ਜਦੋਂ ਇਹ ਸੂਰਜ ਸਿਖਰ ਤੇ ਹੋਊਗਾ ਤਾਂ ਕਿੰਨਾ ਚਾਨਣ ਵੰਡੂਗਾ। ਬਹੁਤ ਮੁਬਾਰਕ ਹੈ ਤੁਹਾਨੂੰ। ਤੇ ਮੇਰਾ ਪਿਆਰਾ ਤੇ ਨਿੱਕਾ ਵੀਰ ਬਿੰਦਰ ਮਾਝੀ, ਸਾਡਾ ਤਾਂ ਇਹ ਸ਼ਾਇਰ ਭੱਟੀ ਹੈ, ਇਹ ਬੈਨਰਾਂ ਪੋਸਟਰਾਂ ਤੇ ਬਿੰਦਰ ਮਾਝੀ ਹੋਵੇ। ਸੋ ਸ਼ਾਇਰ ਭੱਟੀ ਨੂੰ ਇਸ ਗੱਲ ਦੀ ਮੁਬਾਰਕ ਹੈ ਕਿ ਇਹਨਾਂ ਨੂੰ ਆਪਣੇ ਗੁਰੂ ਦੇ ਨਾਮ ਦੇ ਉੱਤੇ ਸ਼੍ਰੀ ਰਾਮ ਅਰਸ਼ ਜੀ, ਜਿਹੜੇ ਸਾਡੇ ਸਾਰਿਆਂ ਦੇ ਗੁਰੂ ਨੇ, ਜਿਨ੍ਹਾਂ ਨੇ ਸਾਨੂੰ ਇਸ, ਮੈਨੂੰ ਤਾਂ ਘੱਟੋ ਘੱਟ ਜ਼ਰੂਰ ਪੰਜਾਬੀ ਲੇਖਕ ਸਭਾ ਦੇ ਲੜ ਲਾਉਣ ਵਾਲੇ ਉਹ ਸੀ। ਸੋ ਇਸ ਲਈ ਮੈਂ ਆਪਣੇ ਨਿੱਕੇ ਵੀਰ ਨੂੰ ਉਚੇਚੀ ਵਧਾਈ ਦਿੰਦਾ, ਸ਼ਾਇਰ ਭੱਟੀ ਨੂੰ, ਬਿੰਦਰ ਮਾਝੀ ਨੂੰ, ਕਿ ਤੁਹਾਨੂੰ ਮੁਬਾਰਕ। ਸਮੁੱਚਾ ਪ੍ਰਧਾਨਗੀ ਮੰਡਲ ਜੀ ਆਇਆਂ ਆਖਦਿਆਂ ਹੋਇਆਂ ਮੈਂ ਸਭ ਤੋਂ ਪਹਿਲਾਂ ਫਾਇਦਾ ਲੈਣਾ ਚਾਹੁੰਦਾ ਇਸ ਮੰਚ ਦਾ, ਇਸ ਮਾਈਕ ਦਾ, ਇਸ ਇਕੱਤਰਤਾ ਦਾ। ਆਪਾਂ ਸਾਰੇ ਜਾਣਦੇ ਹਾਂ ਕਿ ਕੱਲ੍ਹ ਨੂੰ ਪੰਜਾਬੀ ਲੇਖਕ ਸਭਾ ਵੱਲੋਂ ਇੱਕ ਤੇਰਾ ਸਿੰਘ ਚੰਨ ਯਾਦਗਾਰੀ ਸਾਹਿਤਕ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ। ਚਾਹੇ ਘਰੇ ਵਿਆਹ ਦਾ ਕਾਰਡ ਆ ਜਾਵੇ, ਭਾਜੀ ਆ ਜਾਵੇ, ਲਾਗੀ ਸੁਨੇਹਾ ਦੇ ਜਾਵੇ, ਜੇ ਆਹਮੋ ਸਾਹਮਣੇ ਟੱਕਰ ਦੇ ਪਰਿਵਾਰਕ ਜੀ ਨਾ ਕਹਿਣ ਤਾਂ ਅਗਲਾ ਕਹਿੰਦਾ ਮੈਂ ਨਹੀਂ ਆਉਂਦਾ, ਮੈਨੂੰ ਕਿਹੜਾ ਕਿਹਾ ਸੀ। ਇਸ ਲਈ ਭਾਈ ਮੈਂ ਸਾਹਮਣੇ ਸਾਰਿਆਂ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਆਪਣੇ ਚੰਨ ਸਾਹਿਬ ਦੇ ਵਿਆਹ ਵਰਗਾ ਮੇਲਾ, ਸੋ ਤੁਸੀਂ ਸਾਰਿਆਂ ਨੇ ਆਪਣੇ ਟੱਬਰ ਸਣੇ ਗੁਲਾਬੀ ਪੱਗਾਂ ਬੰਨ੍ਹ ਕੇ, ਫੁਲਕਾਰੀਆਂ ਦੀਆਂ ਚੁੰਨੀਆਂ ਲੈ ਕੇ ਭੈਣਾਂ ਨੇ ਉਸ ਮੇਲੇ ਸ਼ਿਰਕਤ ਕਰਨੀ ਆ। ਮੇਲਾ ਮੇਲੀਆਂ ਨਾਲ ਹੁੰਦਾ, ਇਹ ਤੁਹਾਡੇ ਨਾਲ। ਸੋ ਸਾਰਿਆਂ ਨੂੰ ਨਿੱਘਾ ਸੱਦਾ ਜੀ। ਹੁਣ ਆਉਣਾ ਜੀ ਮੈਂ ਆਪਣੇ ਵਿਸ਼ੇ ਤੇ। ਡਾਕਟਰ ਸ਼ਿੰਦਰਪਾਲ ਜੀ, ਭਗਤ ਰਾਮ ਰੰਗਾੜਾ ਜੀ, ਦਸੂਈ ਸਾਹਿਬ ਤੇ ਸਾਡੀ ਭੈਣ ਤੇ ਪ੍ਰੇਮ ਵਿਜ ਜੀ, ਤੇ ਇੱਧਰ ਵੀ ਕਿੰਨੇ ਸਾਡੇ ਸਾਥੀ ਉਹ ਨੇ ਜਿਨ੍ਹਾਂ ਦੀ ਕਲਾ ਨਾਲ, ਕਲਮ ਨਾਲ, ਸਾਹਿਤ ਨਾਲ, ਲੇਖਣੀ ਨਾਲ ਵਾਹ ਹੈ। ਤੇ ਉਸ ਦੇ ਬਾਵਜੂਦ ਸਾਡਾ ਅਖਬਾਰ ਨਾਲ ਬਹੁਤ ਵੱਡਾ ਵਾਹ ਹੈ। ਬੇਸ਼ੱਕ ਸਾਡੇ ਘਰਾਂ ਦੇ ਵਿੱਚ ਕੰਧਾਂ ਤੇ ਟੈਲੀਵਿਜ਼ਨ ਟੰਗੇ ਗਏ, ਬੇਸ਼ੱਕ ਸਾਡੇ ਹੱਥਾਂ 'ਚ ਮੋਬਾਈਲ ਦੇ ਰੂਪ ਦੇ ਵਿੱਚ ਚੌਵੀ ਘੰਟੇ ਖਬਰਾਂ ਦਾ ਪ੍ਰਸਾਰ ਹੈ, ਪਰ ਤਾਂ ਵੀ ਖਬਰ ਸੱਚੀ ਹੈ ਜਾਂ ਝੂਠੀ ਹੈ ਉਹਦਾ ਯਕੀਨ ਲੱਭਣ ਲਈ ਅਸੀਂ ਅਖਬਾਰ ਦੇ ਪੰਨੇ ਫਰੋਲਦੇ ਹਾਂ। ਅੱਜ ਵੀ ਅਖਬਾਰ ਉਸ ਗੱਲ ਦਾ, ਭਗਤ ਰਾਮ ਰੰਗਾੜਾ ਜੀ, ਇੱਕ ਸੂਤਰ ਹੈ ਕਿ ਜੇ ਅਖਬਾਰ 'ਚ ਖਬਰ ਸੱਚੀ ਹੈ ਤਾਂ ਸਹੀ ਹੈ, ਤੇ ਜੇ ਸਾਨੂੰ ਕਿਤੋਂ ਸੱਜਿਓਂ ਖੱਬਿਓਂ ਖਬਰ ਮਿਲ ਵੀ ਜਾਵੇ ਤਾਂ ਵੀ ਅਸੀਂ ਉਲਟਾ ਕੇ ਕਹਿੰਦੇ ਕਿ ਅਖਬਾਰ 'ਚ ਤਾਂ ਛਪੀ ਨਹੀਂ। ਸੋ ਇਸ ਲਈ ਅਖਬਾਰ ਦੀ ਅਹਿਮੀਅਤ ਕਿੰਨੀ ਹੈ ਇਸ ਗੱਲ ਤੋਂ ਅੰਦਾਜ਼ਾ ਲੱਗਦਾ। ਪਰ ਅੱਜ ਦੀ ਤਰੀਕ ਦੇ ਵਿੱਚ ਕੱਲੀ ਪੰਜਾਬੀ ਪੱਤਰਕਾਰੀ ਦਾ ਸਵਾਲ ਨਹੀਂ, ਸਮੁੱਚੇ ਅਖਬਾਰ ਜਗਤ ਦੇ ਵਿੱਚ ਅਖਬਾਰਾਂ ਸਾਡੇ ਘਰ ਦਾ ਡਰਾਇੰਗ ਰੂਮ ਦਾ ਸਿਰਫ ਸ਼ਿੰਗਾਰ ਬਣਦੀਆਂ ਜਾ ਰਹੀਆਂ। ਸਵੇਰੇ ਵਿਹੜੇ 'ਚੋਂ ਅਖਬਾਰ ਦੀ ਕਾਪੀ ਚੱਕ ਕੇ ਸਾਡੇ ਡਰਾਇੰਗ ਰੂਮ ਵਾਲੇ ਮੇਜ਼ ਤੇ ਆ ਜਾਂਦੀ ਹੈ ਤੇ ਦਸ ਗਿਆਰਾਂ ਵਜੇ ਨੂੰ ਮੇਜ਼ ਦੇ ਥੱਲੇ ਉਹ ਜਿੱਥੇ ਉਹ ਚਾਰ ਫੱਟੀਆਂ ਜਿਹੀਆਂ ਲੱਗੀਆਂ ਹੁੰਦੀਆਂ ਉੱਥੇ ਪਹੁੰਚ ਜਾਂਦੀ ਹੈ ਤੇ ਸ਼ਾਮ ਤੱਕ ਜਾਂ ਰਸੋਈ ਦੀ ਸੈਲਫ ਤੇ ਜਾਂ ਫਿਰ ਰੱਦੀ ਵਾਲੀ ਬੋਰੀ 'ਚ ਚਲੀ ਜਾਂਦੀ ਹੈ।
ਅਖਬਾਰ ਇੱਕ ਉਹ ਚੀਜ਼ ਹੈ ਜਿਹੜੀ ਰੋਜ਼ ਜਨਮਦੀ ਹੈ, ਰੋਜ਼ ਮਰਦੀ ਹੈ, ਪਰ ਉਹ ਬਹੁਤ ਕੁਝ ਸਿਰਜ ਜਾਂਦੀ ਹੈ। ਉਹਦੇ ਕਈ ਅੱਖਰ, ਕਈ ਖਬਰਾਂ, ਕਈ ਲੇਖ, ਕਈ ਸਿਰਲੇਖ ਚਿਰਾਂ ਤੱਕ ਤੁਹਾਡੇ ਅੰਦਰ ਦਰਜ ਹੋ ਜਾਂਦੇ ਨੇ ਤੇ ਤੁਸੀਂ ਕਈ ਵਾਰ ਉਹਦੇ ਹਵਾਲੇ ਨਾਲ ਕੁਝ ਲਿਖਤ ਲਿਖ ਲੈਂਦੇ ਹੋ। ਇਹ ਅਖਬਾਰ ਦਾ ਹਾਸਲ ਹੈ। ਸਵਾਲ ਜਿੱਥੋਂ ਤੱਕ ਪੰਜਾਬੀ ਪੱਤਰਕਾਰੀ ਦਾ, ਪੰਜਾਬੀ ਪੱਤਰਕਾਰੀ ਦਾ ਇਤਿਹਾਸ ਸ਼ਾਨਾਮੱਤੀ ਮਾਣਮੱਤੀ ਹੈ। ਉਹ ਸਾਂਝੇ ਪੰਜਾਬ ਤੋਂ ਤੁਰ ਕੇ ਅਖਬਾਰਾਂ ਇਸ ਹੱਦ ਦੇ ਪਾਰ ਵੀ ਆਈਆਂ ਤੇ ਉਹਨਾਂ ਨੇ ਆਪਣਾ ਮਕਾਮ, ਆਪਣਾ ਮਕਾਰ ਉਹ ਰੱਖਿਆ। ਜਿਸ ਤਰ੍ਹਾਂ ਅੱਜ ਅਸੀਂ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਲੜਾਈ ਲੜ ਰਹੇ ਹਾਂ ਕਿ ਸਾਨੂੰ ਤੁਸੀਂ ਕਿੱਥੋਂ ਤੋਰ ਕੇ ਕਿੱਥੇ ਲਿਆਏ ਸੀ, ਅਸੀਂ ਤਾਂ ਵੀ ਉਸ ਨੂੰ ਜਿਉਂਦਿਆਂ ਰੱਖਿਆ, ਅੱਜ ਤੁਸੀਂ ਉਸ ਨੂੰ ਮਲੀਆਮੇਟ ਕਰਨਾ ਚਾਹੁੰਦੇ ਹੋ। ਉਸੇ ਤਰ੍ਹਾਂ ਇਹੀ ਸਿਆਸੀ ਸਿਸਟਮ ਅੱਜ ਅਖਬਾਰਾਂ ਦਾ ਗਲਾ ਘੁੱਟ ਰਿਹਾ। ਉਹੀ ਸਿਸਟਮ ਚਾਹੁੰਦਾ ਹੈ ਕਿ ਅਖਬਾਰਾਂ ਤੋਤਾ ਬਣ ਕੇ ਕੰਮ ਕਰਨ, ਜਿਵੇਂ C B I, C I D ਹੈ ਨਾ, ਜਾਂ ਮਤਲਬ ਈ ਡੀ, ਵਿਜੀਲੈਂਸ, ਜਿੰਨੀਆਂ ਵੀ ਸਰਕਾਰੀ ਅਦਾਰੇ ਨੇ, ਜਿਹੜੀਆਂ ਆਜ਼ਾਦ ਏਜੰਸੀਆਂ ਸੀ ਚੋਣ ਕਮਿਸ਼ਨ ਤੱਕ ਵਰਗੀਆਂ, ਸਰਕਾਰਾਂ ਨੂੰ ਲੱਗਦਾ ਹੈ, ਸਮੇਂ ਦੀਆਂ ਸੱਤਾਧਾਰੀ ਧਿਰਾਂ ਨੂੰ ਲੱਗਦਾ ਕਿ ਜਿਵੇਂ ਅਸੀਂ ਉਹਨਾਂ ਨੂੰ ਕੰਟਰੋਲ ਕਰ ਲਿਆ, ਉਸੇ ਤਰ੍ਹਾਂ ਅਖਬਾਰਾਂ ਵੀ ਸਾਡੇ ਕੰਟਰੋਲ 'ਚ ਹੋਣ, ਸਿਰਲੇਖ ਵੀ ਸਾਡੇ ਲੱਗਣ। ਤਾਜ਼ੀ ਘਟਨਾ ਹੈ, ਪੰਜ ਸੱਤ ਦਿਨ ਪਹਿਲਾਂ ਪੰਜਾਬ ਦੇ ਵਿੱਚ ਧੜਾ ਧੜ ਸਵੇਰੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਅਖਬਾਰਾਂ ਦੀਆਂ ਗੱਡੀਆਂ ਰੋਕੀਆਂ ਗਈਆਂ। ਉਹ ਗੱਡੀਆਂ ਹੀ ਨਹੀਂ ਰੋਕੀਆਂ, ਉਹਨਾਂ ਗੱਡੀਆਂ ਨੂੰ ਖਾਲੀ ਵੀ ਕਰਾਇਆ ਗਿਆ, ਕੁਝ ਗੱਡੀਆਂ ਨੂੰ ਥਾਣੇ ਲਿਜਾਇਆ ਗਿਆ। ਜਿਹੜੇ ਅਖਬਾਰ ਸਪਲਾਈ ਲੈ ਕੇ ਜਾ ਰਹੇ ਸੀ ਉਹਨਾਂ ਨੂੰ ਕਾਰਨ ਨਹੀਂ ਪਤਾ ਕੀ ਹੈ। ਐਡੀਟਰ, ਸਬ ਐਡੀਟਰ, ਮਾਲਕ ਉਸ ਸਮੇਂ ਤੱਕ ਲਗਭਗ ਸੁੱਤੇ ਹੁੰਦੇ ਨੇ, ਕਿਉਂਕਿ ਰਾਤ ਨੂੰ ਦੋ ਵਜੇ ਉਹ ਅਖਬਾਰ ਤੋਂ ਵਿਹਲੇ ਹੁੰਦੇ ਨੇ ਤੇ ਸਾਡੀ ਸਵੇਰ ਦਸ ਵਜੇ ਸ਼ੁਰੂ ਹੁੰਦੀ ਹੈ। ਤੇ ਉਸ ਸਮੇਂ ਸਪਲਾਈ ਦੇ ਵਿਘਨ ਆਇਆ, ਮਤਲਬ ਕਹਿੰਦੇ ਜੀ ਚੈੱਕ ਕਰਨ ਵਾਲੇ ਨੂੰ ਵੀ ਨਹੀਂ ਪਤਾ ਕਿ ਕਿਉਂ ਚੈੱਕ ਕਰ ਰਹੇ। ਕਾਰਨ ਸਰਕਾਰ ਉਹਦੇ ਵਿੱਚ ਲੱਭ ਰਹੀ ਸੀ ਕਿ ਸਾਡੇ ਆਕਾ ਦੇ ਖਿਲਾਫ, ਕਿਉਂਕਿ ਸਾਡੇ ਮੁੱਖ ਮੰਤਰੀ ਨੇ ਇੱਕ, ਗਾਹਾਂ ਉਹਨਾਂ ਦੇ ਵੀ ਇੱਕ ਮੁੱਖ ਮੰਤਰੀ ਨੇ, ਮਤਲਬ ਅੱਜ ਕੱਲ੍ਹ ਲੋਕ ਸਰਕਾਰੀ ਭਾਪੇ ਬਣਾ ਲੈਂਦੇ ਨੇ। ਸੋ ਦਿੱਲੀ ਵਾਲੇ ਭਾਪਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਉਹਨਾਂ ਨੇ ਅਖਬਾਰਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਕਿ ਉਹਦੇ ਖਿਲਾਫ ਵਾਲੀ ਖਬਰ ਨਾ ਲੱਗ ਜਾਵੇ। ਸਾਡੇ ਸੱਤਾਧਾਰੀ ਧਿਰ ਦੇ ਸੁਪਰੀਮੋ ਗੁਜਰਾਤ ਜਾ ਕੇ ਇੱਕ ਸਮਾਗਮ ਦੇ ਵਿੱਚ, ਮਹਾਪੰਚਾਇਤ ਸੀ, ਉਹ 'ਚ ਸੰਬੋਧਨ ਕਰਦਿਆਂ ਕਹਿੰਦੇ ਨੇ ਕਿ ਪੰਜਾਬ ਕੇ तेईस के तेईस जिलों में हड़ आ गया था, ये भगवंत मान जी ने एक महीने में सबको मुआवजा दे दिया। ਮਤਲਬ ਅੱਜ ਦੇ ਟੈਕਨੋਲੋਜੀ ਦੇ ਯੁੱਗ 'ਚ ਤੁਸੀਂ ਇੰਨਾ ਝੂਠ ਸ਼ਰੇਆਮ ਬੋਲੋਗੇ?
ਤੇਈ ਜ਼ਿਲ੍ਹੇ ਤੇ ਇੱਕ ਮਹੀਨੇ 'ਚ ਮੁਆਵਜ਼ਾ। ਮੈਂ ਅੱਜ ਤੁਹਾਡੇ ਸਾਹਮਣੇ ਦਾਅਵੇ ਨਾਲ ਕਹਿਣਾ ਕਿ ਸਰਕਾਰ ਸਾਬਤ ਕਰਕੇ ਦਿਖਾ ਦੇਵੇ ਕਿ ਕਿਸੇ ਖੇਤ ਜਿਹਦਾ ਉਜੜਿਆ ਉਹਨੂੰ ਇੱਕ ਰੁਪਈਆ ਵੀ ਮਿਲਿਆ ਹੋਵੇ। ਮੁੱਖ ਮੰਤਰੀ ਸਾਹਿਬ ਦੇ ਕੇ ਆਏ ਚੈੱਕ, ਕਿਹਨਾਂ ਨੂੰ ਦੇ ਕੇ ਆਏ? ਕੁਝ ਦੇ ਜਿਨ੍ਹਾਂ ਦੇ ਮਕਾਨ ਢਹੇ ਸੀ। ਕਿਹਨਾਂ ਨੂੰ ਦੇ ਕੇ ਆਏ? ਕੁਝ ਦੇ ਜਿਨ੍ਹਾਂ ਦੇ ਪਸ਼ੂ ਮਰੇ ਸੀ ਜਾਂ ਗਵਾਚੇ ਸੀ। ਕੁਝ ਨੂੰ ਦੇ ਕੇ ਆਏ ਜਿਨ੍ਹਾਂ ਦੇ ਜੀ ਇਸ ਹੜ੍ਹ 'ਚ ਚਲੇ ਗਏ ਸੀ, ਜਿਨ੍ਹਾਂ ਦੀ ਖੇਤੀ ਉਜੜੀ ਅਜੇ ਉਹਨਾਂ ਨੂੰ ਇੱਕ ਰੁਪਈਆ ਨਹੀਂ ਮਿਲਿਆ। ਪਰ ਇਹ ਤੋਂ ਅਗਲਾ ਸੱਚ ਸੁਣਿਓ ਕਿ ਜਿਨ੍ਹਾਂ ਨੂੰ ਚੈੱਕ ਦੇ ਕੇ ਆਏ ਉਹਨਾਂ ਤੋਂ ਨੜਿਨਵੇਂ ਫੀਸਦੀ ਤੋਂ ਚੈੱਕ ਪ੍ਰਸ਼ਾਸਨ ਨੇ ਦੂਏ ਦਿਨ ਵਾਪਸ ਲੈ ਲਏ ਕਿ ਜੀ ਤੁਹਾਨੂੰ ਵਧਾ ਕੇ ਦੇਵਾਂਗੇ। ਅਸਲ ਦੇ ਵਿੱਚ ਸਰਕਾਰ ਕੋਲ ਚੌਪਰ 'ਚ ਤੇਲ ਪਾਉਣ ਲਈ ਪੈਸੇ ਹੈਗੇ, ਪਰ ਪੰਜਾਬ ਬਚਾਉਣ ਲਈ ਪੈਸੇ ਨਹੀਂ ਹੈਗੇ। ਇਹ ਪੱਤਰਕਾਰੀ ਦੀ ਜ਼ਿੰਮੇਵਾਰੀ ਅੱਜ ਦੀ। ਪੱਤਰਕਾਰੀ ਦਾ ਧਰਮ ਹੈ ਕਿ ਜੋ ਲੋਕਾਂ ਦੀਆਂ ਮੁਸ਼ਕਲਾਂ ਉਹ ਸਰਕਾਰ ਸਾਹਮਣੇ ਰੱਖਣੀਆਂ। ਪੱਤਰਕਾਰੀ ਦਾ ਧਰਮ ਹੈ ਜੋ ਸਰਕਾਰ ਦੀਆਂ ਚੰਗੀਆਂ ਕਾਰਗੁਜ਼ਾਰੀਆਂ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਆਉਣਾ। ਪਰ ਪੱਤਰਕਾਰੀ ਦਾ ਧਰਮ ਇਹ ਵੀ ਹੈ ਕਿ ਸਰਕਾਰ ਦੀਆਂ ਨਲਾਇਕੀਆਂ ਤੇ ਨਾਕਾਮੀਆਂ ਨੂੰ ਲੋਕਾਂ ਸਾਹਮਣੇ ਉਜਾਗਰ ਕਰਨਾ। ਪਰ ਅਫਸੋਸ, ਸਾਡਾ ਹੀ ਭਾਈਚਾਰਾ ਆਪਣਾ ਹੀ ਝੱਗਾ ਚੱਕਿਆ ਢਿੱਡ ਨੰਗਾ ਹੁੰਦਾ। ਹੁਣ ਅਸੀਂ ਇਸ਼ਤਿਹਾਰਾਂ ਲਈ ਪੱਤਰਕਾਰੀ ਕਰਦੇ ਹਾਂ, ਹੁਣ ਅਸੀਂ ਐਡ ਲੈਣ ਲਈ ਪੱਤਰਕਾਰੀ ਕਰਦੇ ਹਾਂ, ਹੁਣ ਅਸੀਂ ਐਮ ਐਲ ਏ ਦੇ ਘਰੇ ਬੈਠ ਕੇ ਚਾਹ ਪੀ ਸਕੀਏ ਉਹਦੇ ਲਈ ਪੱਤਰਕਾਰੀ ਕਰਦੇ ਹਾਂ। ਅਸੀਂ ਲੋਕ ਪੱਖੀ, ਪੰਜਾਬ ਪੱਖੀ, ਦੇਸ਼ ਪੱਖੀ ਪੱਤਰਕਾਰੀ ਭੁੱਲ ਗਏ। ਫਿਰ ਸਾਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਨਿਰਪੱਖ ਪੱਤਰਕਾਰੀ ਕਰਦੇ ਹੋ, ਤੇ ਜ਼ਿਆਦਾਤਰ ਲੋਕਾਂ ਨੇ ਆਪਣੇ ਨਾਲ ਇਹ ਟੈਗ ਆਪ ਲਾਇਆ ਹੁੰਦਾ ਕਿ ਮੈਂ ਤਾਂ ਨਿਰਪੱਖ ਬੰਦਾ ਜੀ, ਮੈਂ ਤਾਂ ਨਿਰਪੱਖ ਪੱਤਰਕਾਰ ਹਾਂ। ਪਰ ਮੈਂ ਜਨਤਕ ਤੌਰ ਤੇ ਗੱਲ ਅਕਸਰ ਕਰਦਾ ਰਿਹਾ ਕਿ ਮੈਂ ਨਿਰਪੱਖ ਪੱਤਰਕਾਰ ਨਹੀਂ ਹਾਂ, ਮੈਂ ਪੱਖੀ ਪੱਤਰਕਾਰ ਹਾਂ, ਮੈਂ ਲੋਕ ਪੱਖੀ ਪੱਤਰਕਾਰ ਹਾਂ, ਮੈਂ ਪੰਜਾਬ ਪੱਖੀ ਪੱਤਰਕਾਰ ਹਾਂ। ਤੁਹਾਡਾ ਪੱਖ ਕੋਈ ਹੋਣਾ ਚਾਹੀਦਾ। ਜਦੋਂ ਵੀ ਕੋਈ ਫੈਸਲਾ ਕੋਈ ਧਿਰ ਲੈਂਦੀ ਹੈ ਤਾਂ ਉਹਦੇ ਵਿੱਚ ਜਾਂ ਉਹ ਸਹੀ ਹੋਏਗੀ ਜਾਂ ਗਲਤ ਹੋਏਗੀ, ਤੇ ਫਿਰ ਸਾਡੇ ਅਦਾਰਿਆਂ ਦਾ, ਅਖਬਾਰਾਂ ਦਾ ਇਹ ਫਰਜ਼ ਬਣਦਾ ਕਿ ਉਹ ਪੱਖ ਲੈਣ ਜਿਹੜਾ ਉਹਦੇ ਵਿੱਚ ਸਹੀ ਹੋਵੇ, ਜਿਹੜੀ ਧਿਰ ਦਾ ਪੱਖ ਸਹੀ ਹੋਵੇ। ਸੋ ਇਸ ਲਈ ਪੰਜਾਬੀ ਪੱਤਰਕਾਰੀ ਦੇ ਮੂਹਰੇ ਵੱਡੀਆਂ ਚੁਣੌਤੀਆਂ ਇੱਕ ਵਾਰ ਫਿਰ ਉਸ ਸਮੇਂ ਉੱਭਰੀਆਂ ਜਦੋਂ ਅਸੀਂ ਤਿੰਨ ਖੇਤੀ ਕਾਨੂੰਨ ਦੀ ਲੜਾਈ ਦਿੱਲੀ ਲੜ ਰਹੇ ਸੀ, ਕਿਉਂਕਿ ਪੰਜਾਬ ਦਾ ਮੀਡੀਆ ਸਾਧਨ ਸੰਪੰਨੋਂ ਕਮਜ਼ੋਰ ਸੀ, ਪੈਸੇ ਪੱਖੇ ਤੋਂ ਕਮਜ਼ੋਰ ਸੀ, ਨੈਸ਼ਨਲ ਮੀਡੀਆ, ਰਾਸ਼ਟਰੀ ਮੀਡੀਆ ਕੋਲ ਤਾਕਤ ਵੱਧ ਸੀ, ਸੱਤਾ ਦਾ ਜ਼ੋਰ ਵੱਧ ਸੀ। ਸੋ ਉਹਨਾਂ ਦੇ ਨਾਲ ਲੜਨ ਦੇ ਲਈ ਸਾਡੇ ਕੋਲ ਸਿਰਫ ਤੇ ਸਿਰਫ ਸ਼ਬਦ ਸੀ, ਪੈਂਤੀ ਅੱਖਰ ਸੀ ਜਿਹੜੀ ਤਾਕਤ ਸੀ, ਤੇ ਉਸ ਸਮੇਂ ਆਮ ਲੋਕ ਉਹਦੀ ਤਾਕਤ ਸੀ। ਸੋ ਉੱਥੋਂ ਨਿਕਲਣ ਤੋਂ ਬਾਅਦ ਚੁਣੌਤੀਆਂ ਹੋਰ ਵੱਡੀਆਂ ਹੋਈਆਂ। ਲੰਘੇ ਇਸ ਅਖਬਾਰਾਂ ਦੀ ਰੋਕਣ ਦੀ ਕਵਾਇਦ ਤੋਂ ਬਾਅਦ ਤਿੰਨ ਦਿਨ ਪਹਿਲਾਂ ਪੰਜਾਬ ਦੀਆਂ ਪੰਜ ਵੱਡੀਆਂ ਅਖਬਾਰਾਂ, ਜਿਨ੍ਹਾਂ 'ਚ ਅੰਗਰੇਜ਼ੀ ਅਖਬਾਰ ਵੀ ਹੈ, ਹਿੰਦੀ ਅਖਬਾਰ ਵੀ ਹੈ ਤੇ ਪੰਜਾਬੀ ਅਖਬਾਰ ਵੀ ਹੈ, ਪੰਜ ਵੱਡੀਆਂ ਅਖਬਾਰਾਂ ਦੇ ਇਸ਼ਤਿਹਾਰ ਰੋਕਤੇ ਪੰਜਾਬ ਸਰਕਾਰ ਨੇ। ਬਿਲਕੁਲ ਅਖਬਾਰਾਂ ਨੇ ਜਦੋਂ ਚੱਲਣਾ ਹੈ ਤਾਂ ਉਹਦੇ ਲਈ ਖਰਚਾ ਚਾਹੀਦਾ, ਛਪਣਾ ਵੀ ਹੈ, ਉਹਨੇ ਮੁਲਾਜ਼ਮ ਵੀ ਰੱਖਿਆ, ਤਨਖਾਹਾਂ ਵੀ ਦੇਣੀ ਹੈ, ਪਰ ਕੀ ਸਿਰਫ ਸਰਕਾਰੀ ਇਸ਼ਤਿਹਾਰ ਦੇ ਸਹਾਰੇ ਹੀ ਅਖਬਾਰਾਂ ਚੱਲਣੀਆਂ ਜ਼ਰੂਰੀ ਹੈ? ਚੰਗਾ ਹੁੰਦਾ ਜੇ ਉਹ ਪੰਜ ਦੇ ਪੰਜ ਅਦਾਰੇ ਇਕੱਠੇ ਹੁੰਦੇ ਤੇ ਇਕੱਠੇ ਹੋ ਕੇ ਸਰਕਾਰ ਨੂੰ ਚੈਲੰਜ ਕਰਦੇ ਕਿ ਆਹ ਖੜੇ ਆ, ਸਵੇਰ ਤੋਂ ਸੱਚ ਹੀ ਲਿਖਾਂਗੇ, ਹੁਣ ਕੋਈ ਗੱਲ ਨਹੀਂ, ਇਸ਼ਤਿਹਾਰ ਅੱਜ ਨਹੀਂ ਤਾਂ ਤੁਸੀਂ ਕੱਲ੍ਹ ਨੂੰ ਦੇਣੇ ਪੈਣਗੇ ਤੁਹਾਨੂੰ। ਉਹ ਭੀਖ ਨਹੀਂ, ਹੱਕ ਹੈ। ਜਿਹੜਾ ਕੋਟਾ ਤੁਸੀਂ ਰੱਖਿਆ ਕਿ ਇੰਨਾ ਅਖਬਾਰਾਂ ਲਈ ਜਾਣਾ, ਉਹਨਾਂ ਦਾ ਹੱਕ ਹੈ। ਪਰ ਨਹੀਂ, ਅਖਬਾਰਾਂ ਬੈਕਡੋਰ ਜਾ ਕੇ ਬੂਹੇ ਖੜਕਾਉਂਦੀਆਂ ਕਿ ਮੰਤਰੀ ਸਾਹਿਬ ਮਾਫ ਕਰ ਦਿਓ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਆ, ਕੇਜਰੀਵਾਲ ਸਾਹਿਬ ਮੀਟਿੰਗ ਕਰ ਲਓ। ਫਿਰ ਇਹਦਾ ਮਤਲਬ ਅਸੀਂ ਸੱਚ ਕਿਵੇਂ ਲਿਖਾਂਗੇ? ਇਹ ਚੁਣੌਤੀ ਹੈ ਪੰਜਾਬ ਮੂਹਰੇ। ਕੋਈ ਦੌਰ ਸੀ ਕਿ ਜਦੋਂ ਚੋਣਾਂ ਹੁੰਦੀਆਂ ਸੀ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ, ਤਾਂ ਉਮੀਦਵਾਰ ਉਸ ਇਲਾਕੇ ਦੇ ਪੱਤਰਕਾਰਾਂ ਚੋਂ ਕੁਝ ਪੱਤਰਕਾਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ ਸੀ। ਸਾਰਾ ਮਾਲ ਵਿਕਾਊ ਨਹੀਂ ਹੁੰਦਾ। ਆ ਬੈਠੇ ਨੇ ਤੁਹਾਡੇ ਮੂਹਰੇ ਉਦਾਹਰਨ ਕਿ ਹਾਂ, ਕਲਮ ਦੇ ਸੱਚੇ ਹੋ ਕੇ ਕਿਵੇਂ ਲੜਿਆ ਜਾਂਦਾ। ਪਰ ਕੁਝ ਉਹਨਾਂ 'ਚ ਭੇਡਾਂ ਸਾਰੀਆਂ ਹੁੰਦੀਆਂ ਨੇ। ਜੇ ਸਿਆਸਤ 'ਚ ਕਾਲੀਆਂ ਭੇਡਾਂ ਹੈਗੀਆਂ, ਜੇ ਪੁਲਿਸ 'ਚ ਕਾਲੀਆਂ ਭੇਡਾਂ ਹੈਗੀਆਂ, ਤਾਂ ਪੱਤਰਕਾਰਾਂ 'ਚ ਵੀ ਹੈਗੀਆਂ। ਹੁਣ ਤਾਂ ਚਲੋ ਬਾਕੀ ਕਾਲੀਆਂ ਭੇਡਾਂ ਨੂੰ ਤਾਂ ਹੁਣ ਤਾਂ ਸਿਆਸੀ ਚਿੱਟੀਆਂ ਭੇਡਾਂ ਹੀ ਬਚਾਈ ਜਾਂਦੀਆਂ ਨੇ। ਕਮਾਲ ਦਾ ਵਰਤਾਰਾ, ਨਵਾਂ ਤਰੀਕਾ ਸ਼ੁਰੂ ਹੋਇਆ। ਪਰ ਉਸ ਸਮੇਂ ਉਮੀਦਵਾਰ ਪੱਤਰਕਾਰਾਂ ਨੂੰ ਖਰੀਦ ਕੇ ਆਪਣੀ ਖਬਰ ਲਈ ਪਹਿਲ ਕਦਮੀ ਕਰਦੇ ਸੀ। ਹੁਣ ਪੱਤਰਕਾਰ ਨੂੰ ਖਰੀਦਣ ਦੀ ਲੋੜ ਹੀ ਨਹੀਂ ਕਿਸੇ ਨੂੰ। ਹੁਣ ਸਾਡੀਆਂ ਅਖਬਾਰਾਂ ਵਿਕਦੀਆਂ, ਸਾਡੇ ਅਦਾਰੇ ਵਿਕਦੇ, ਸਾਡੇ ਮਾਲਕ ਵਿਕਦੇ, ਸਾਡੇ ਟੈਲੀਵਿਜ਼ਨ ਵਿਕਦੇ, ਸਾਡੇ ਚੈਨਲ ਵਿਕਦੇ। ਆਹ ਚੁਣੌਤੀ ਹੈ ਸਾਡੇ ਮੂਹਰੇ ਕਿ ਅਸੀਂ ਇਸ ਪਦਾਰਥਵਾਦੀ ਯੁੱਗ ਦੇ ਵਿੱਚ ਸੱਚ ਦੇ ਕਲਮ ਦੇ ਹਾਣੀ ਬਣਨਾ ਕਿਵੇਂ ਹੈ, ਉਹਦੇ ਲਈ ਲੜਨਾ ਕਿਵੇਂ ਹੈ, ਇਹ ਚੁਣੌਤੀ ਹੈ। ਸੋ ਪੰਜਾਬੀ ਪੱਤਰਕਾਰੀ ਇਸੇ ਵਰਤਾਰੇ ਚੋਂ ਜਨਮ ਰਹੀ ਆ, ਇਸੇ ਵਰਤਾਰੇ ਚੋਂ ਤੁਰ ਰਹੀ ਆ ਜਿਹੋ ਜਿਹੇ ਅਸੀਂ ਆ। ਜੇ ਮੈਂ ਇਹ ਚਾਹਾਂ ਕਿ ਮੈਂ ਜਿਸ ਅਹੁਦੇ ਤੇ ਆ ਮੈਂ ਤਾਂ ਠੱਗੀ ਠੋਰੀ ਕਰਾਂ, ਪਰ ਅਖਬਾਰ ਸੱਚੀ ਹੋਵੇ, ਪੱਤਰਕਾਰ ਸੱਚਾ ਹੋਵੇ, ਸਾਡਾ ਸਿਸਟਮ ਨਿਜ਼ਾਮ ਸੱਚਾ ਹੋਵੇ, ਫਿਰ ਆਪਾਂ ਸਾਰੇ ਤਾਂ ਸੱਚੇ ਹੋਈਏ। ਪੁਲਿਸ 'ਚ ਵੀ ਸਾਡੇ ਘਰਾਂ ਤੋਂ ਲੋਕ ਜਾ ਰਹੇ ਨੇ, ਸਿਆਸਤਦਾਨ ਵੀ ਸਾਡੇ 'ਚੋਂ ਹੀ ਜੰਮੇ ਨੇ, ਅਸੀਂ ਉਹ ਚੁਣਦੇ ਹਾਂ, ਹੈ ਨਾ, ਤੇ ਪੱਤਰਕਾਰ ਵੀ ਸਾਡੇ ਘਰਾਂ 'ਚੋਂ ਹੀ ਨੇ। ਸੋ ਇਹਦਾ ਮਤਲਬ ਸਮੁੱਚੇ ਸਿਸਟਮ ਨੂੰ ਦਰੁਸਤ ਕਰਨ ਦੀ ਲੋੜ ਹੈ। ਪੰਜਾਬੀ ਪੱਤਰਕਾਰੀ ਆਪ ਹੀ ਨਿਖਰ ਕੇ ਹੋਰ ਉੱਪਰ ਆ ਜਾਏਗੀ। ਇਹ ਚੁਣੌਤੀਆਂ ਨਾਲ ਨਜਿੱਠਣ ਦੇ ਲਈ ਤੁਹਾਡੀਆਂ ਕਲਮਾਂ ਬਹੁਤ ਤਾਕਤਵਰ ਹੁੰਦੀਆਂ ਨੇ। ਸਾਹਿਤ ਸਭਾਵਾਂ ਦਾ ਕੰਮ ਕੱਲਾ ਕਿਤਾਬਾਂ ਲੋਕ ਅਰਪਣ ਕਰਨਾ, ਇੱਕ ਸੁਣ ਲੈ ਮੇਰੀ ਸੁਣ ਲੈ ਤੇਰੀ ਸੁਣ ਲੈ ਨਹੀਂ ਹੁੰਦਾ। ਤੁਸੀਂ ਸਮੇਂ ਦੀਆਂ ਹਕੀਕਤਾਂ ਨੂੰ ਆਪਣੀਆਂ ਨਜ਼ਮਾਂ, ਗਜ਼ਲਾਂ, ਕਵਿਤਾ 'ਚ ਢਾਲ ਕੇ ਉਹ ਸਮਾਨ ਵੀ ਬਾਹਰ ਰੱਖਣਾ ਹੁੰਦਾ ਹੈ ਜਿਹੜੀਆਂ ਕੱਲ੍ਹ ਨੂੰ ਮੀਡੀਆ ਲਈ, ਪੱਤਰਕਾਰਾਂ ਲਈ ਖਬਰ ਦਾ ਰੂਪ ਬਣਨ, ਖੋਜ ਦਾ ਰੂਪ ਬਣਨ, ਉਹਦੇ ਲਈ ਕੰਮ ਕਰਦੇ ਰਹੋ। ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਇਹ ਸਨ ਵੀਰ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ, ਜਿਹੜੇ ਕੋਈ ਲੁਕ ਲੁਕਾਵ ਨਹੀਂ ਰੱਖਦੇ, ਬੜੀ ਸਿੱਧੀ ਤੇ ਸਪਸ਼ਟ ਗੱਲ ਆਖਦੇ ਨੇ ਤੇ ਸਾਡੇ ਸਾਰਿਆਂ ਨੂੰ ਵੀ ਇੱਕ ਸੱਦਾ ਦੇ ਗਏ ਆ ਕਿ ਕਲਮ ਜਿਹੜੀ ਆ ਉਹ ਵਧੀਆ ਢੰਗ ਨਾਲ ਪੁਖਤਗੀ ਨਾਲ ਚਲਾਉਣੀ ਜਿਹੜੀ ਹੈ ਚਾਹੀਦੀ ਹੈ, ਕਿਉਂਕਿ ਜਿਹੜਾ ਵੀ ਕੋਈ ਰਾਈਟਰ ਹੈ ਜਾਂ ਕਿਸੇ ਵੀ ਜਗ੍ਹਾ ਪੱਤਰਕਾਰੀ ਕਰਦਾ ਜੋ ਉਹ ਕਲਮ ਜਿਹੜੀ ਆ ਉਹਦੀ ਉਹ ਸੱਚ ਬੋਲੇ ਤੇ ਕਿਸੇ ਦਿਨ ਨੂੰ ਬੋਲਬਾਲਾ ਸੱਚ ਦਾ ਹੋਏਗਾ ਹੀ ਹੋਏਗਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।